ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੁਰਿੰਦਰ ਕੌਰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਜੀ। ਹੋਰ ਦੱਸੋ ਜੀ, ਕਿੱਦਾਂ ਹਾਲ ਚਾਲ ਸਾਰਿਆਂ ਦਾ? ਵਾਹਿਗੁਰੂ ਜੀ ਤੁਹਾਡੇ ਤੇ ਕਿਰਪਾ ਬਣਾਈ ਰੱਖਣ ਤੁਸੀਂ ਸਾਰੇ। ਲਓ ਜੀ, ਗੈਸ ਬਾਲ ਲਵਾਂ ਮੈਂ। ਗੈਸ ਬਾਲ ਕੇ ਤੇ ਕੜਾਹੀ, ਛੋਟੀ ਕੜਾਹੀ 'ਚ ਬਣਾਉਣੀ ਆ ਸਬਜ਼ੀ ਮੈਂ। ਇਹ 'ਚ ਪਾ ਲੈਂਦੀ ਆ। ਤੇਲ ਗਰਮ ਹੋ ਗਿਆ, ਇਹ 'ਚ ਮੈਂ ਪਾ ਦਿੰਨੀ ਆ ਕੱਟਿਆ ਪਿਆਜ਼। ਲਓ ਜੀ, ਪਿਆਜ਼ ਭੁੱਜ ਗਿਆ, ਇਹ 'ਚ ਮੈਂ ਪਾ ਦਿੰਨੀ ਆ ਹਰੀ ਮੇਥੀ ਫਰੈਸ਼, ਆਪਣੇ ਖੇਤਾਂ ਤੋਂ ਤੋੜ ਕੇ ਲਿਆਂਦੀ ਆ। ਇਹਦੇ ਨਾਲ ਹੀ ਪਾ ਦਿੰਨੀ ਆ ਹਰੇ ਲਸਣ ਦੀਆਂ ਭੁੱਕਾਂ। ਪਾਉਣੀ ਪਹਿਲਾਂ ਮੈਂ ਲੂਣ, ਲੂਣ ਪਾਉਣਾ ਸਵਾਦ ਅਨੁਸਾਰ। ਪਾਉਣੀ ਹਲਦੀ। ਜਲ ਨਾ ਜਾਣੇ ਤੇ ਥੋੜਾ ਜਿਹਾ ਪਾਣੀ ਕੜਛੀ 'ਚ ਪਾਣੀ ਪਾ ਦਿੰਦੇ ਹਾਂ ਤੇ ਚੰਗੀ ਤਰ੍ਹਾਂ ਮਸਾਲੇ ਇੱਕ ਦੂਜੇ ਦੇ ਨਾਲ ਰਲ ਜਾਊਗੇ। ਮਸਾਲੇ ਨੇ ਤੇਲ ਛੱਡਤਾ, ਹੁਣ ਪਾ ਦਿੰਨੇ ਆ ਧੋ ਕੇ ਰੱਖੇ ਆਲੂ। ਆਲੂ ਥੋੜੇ ਜਿਹੇ ਭੁੱਜ ਗਏ, ਹੁਣ ਪਾ ਦਿੰਨੇ ਇਹ 'ਚ ਪਾਣੀ। ਜਿੰਨੀ ਕੁ ਤੁਸੀਂ ਗ੍ਰੇਵੀ ਰੱਖਣੀ ਉਨਾ ਕੁ ਪਾਣੀ ਪਾਇਓ। ਮਟਰ ਬਾਅਦ ਚ ਪਾਉਣੇ ਆ, ਨਰਮ ਆ ਮਟਰ। ਉਬਾਲ ਆਉਣ ਤੱਕ ਇਹਨੂੰ ਢੱਕ ਦਿੰਨੀ ਉੱਤੋਂ। ਦੇਖੋ ਜੀ, ਸਬਜ਼ੀ ਨੂੰ ਆ ਗਿਆ ਉਬਾਲਾ, ਹੁਣ ਇਹ ਚ ਪਾ ਦਿੰਨੇ ਮਟਰ। ਲਓ ਜੀ, ਸਬਜ਼ੀ ਨੂੰ ਦਸ ਮਿੰਟ ਹੋ ਗਏ ਰਿੱਝਦੇ ਨੂੰ, ਦੇਖਦੇ ਆ ਸਬਜ਼ੀ ਸਾਡੀ ਤਿਆਰ ਆ। ਇੰਨੀ ਕੁ ਸੰਘਣੀ ਹੋ ਗਈ ਆ, ਇੰਨੀ ਕੁ ਸੰਘਣੀ ਬਹੁਤ ਵਧੀਆ ਰਹਿੰਦੀ ਆ ਸਬਜ਼ੀ। ਸਬਜ਼ੀ ਤਿਆਰ ਹੋ ਗਈ, ਇਹ 'ਚ ਹੁਣ ਪਾ ਦਿੰਨੀ ਹਰਾ ਧਨੀਆ ਥੋੜਾ ਜਿਹਾ। ਗੈਸ ਕਰ ਦਿੰਨੀ ਬੰਦ, ਇਹਨੂੰ ਢੱਕ ਦਿੰਨੀ ਆ।